ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੇ ਅਸੀਂ ਇਹ ਸੁੱਖ ਭੋਗ ਰਹੇ ਹਾਂ ਇਸ ਜੀਵਨ 'ਚ, ਇਹ ਸਾਡੇ ਪਿਛਲੇ ਕਰਮ ਕਰੇ ਹੋਇਆਂ ਦੇ ਫਲ ਮਿਲਦੇ ਨੇ ਸਾਨੂੰ। ਜੇ ਅਸੀਂ ਦੁੱਖ ਭੋਗ ਰਹੇ ਹਾਂ ਤਾਂ ਉਹ ਵੀ ਸਾਡੇ ਪਿਛਲੇ ਕਰਮ ਕਰਿਆਂ ਦੇ, ਕੋਈ ਪਾਪ ਕਰੇ ਹੋਣਗੇ, ਉਹਦੀ ਸਾਨੂੰ ਇਸ ਟਾਈਮ ਇਸ ਜੀਵਨ ਦੇ ਵਿੱਚ ਦੁੱਖ ਮਿਲ ਰਹੇ ਨੇ। ਇਹ ਮੈਂ ਕੋਈ ਮਨੋਂ ਲਾ ਕੇ ਨਹੀਂ ਤੁਹਾਨੂੰ ਗੱਲ ਕਹਿ ਰਹੀ, ਇਹਦੇ ਵਿੱਚ ਪੂਰੀ ਇਨ ਬਿਨ ਸੱਚਾਈ ਹੈ। ਮੈਂ ਵੀ ਪਹਿਲਾਂ ਇਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਸੀ ਕਰਦੀ ਹੁੰਦੀ। ਹੁਣ ਮੈਂ 17-18 ਸਾਲਾਂ ਤੋਂ ਇੱਕ ਆਸਥਾ 'ਤੇ ਉਸ ਟਾਈਮ ਆਉਂਦੇ ਹੁੰਦੇ, ਹੁਣ ਫੇਸਬੁੱਕ 'ਤੇ ਆਉਂਦੇ ਰਹਿੰਦੇ ਨੇ, ਉਹ ਬਾਬਾ ਜੀ ਨੇ ਸ਼ਿਵ ਯੋਗ ਵਾਲੇ, ਸ਼ਿਵਾਨੰਦ ਜੀ। ਮੈਂ ਉਹਨਾਂ ਨੂੰ ਸੁਣਦੀ ਰਹਿੰਦੀ ਹਾਂ ਅਤੇ ਉਹਨਾਂ ਨੇ ਇੱਕ ਵਾਰੀ ਇਹ ਦੱਸਿਆ, ਇਹ ਸਾਰੀਆਂ ਕਹਾਣੀਆਂ ਉਹਨਾਂ ਨੇ ਉਹ ਸੁਣਾਉਂਦੇ ਰਹਿੰਦੇ ਨੇ ਕੁਛ ਨਾ ਕੁਛ ਇੱਦਾਂ ਦਾ ਨਾ, ਮਤਲਬ ਕਰਮ ਕਾਂਡ ਦੱਸਦੇ ਨੇ ਵੀ ਬੰਦਾ ਜੋ ਭੋਗਦਾ ਪਿਛਲਾ ਕਰਮ ਕਾਂਡ ਹੈ ਉਹਦਾ, ਕਿਵੇਂ ਬੰਦਾ ਗਾਹਾਂ ਜਨਮ ਲੈਂਦਾ, ਉਹ ਵੀ ਉਹਦੇ ਕਰਮ ਕਾਂਡਾਂ ਦੇ ਅਨੁਸਾਰ ਹੀ ਉਹਨੂੰ ਮਿਲਦਾ। ਸੋ ਅੱਜ ਮੈਂ ਜਿਹੜੀ ਤੁਹਾਨੂੰ ਸੁਣਾਉਣ ਲੱਗੀ ਹਾਂ ਬਾਤ, ਇਹਦੇ ਵਿੱਚ ਵੀ ਇਹੀ ਦੱਸਿਆ ਗਿਆ ਪਿਛਲੇ ਕੀਤੇ ਕਰਮਾਂ ਦਾ ਫਲ ਕਿਵੇਂ ਭੋਗਦੇ ਹਾਂ ਅਸੀਂ। ਇੱਕ ਭਾਈ ਰਾਜਾ ਸੀ, ਉਹਦੇ ਔਲਾਦ ਨਹੀਂ ਸੀਗੀ, ਤਾਂ ਉਹਨੇ ਇੱਕ ਆਪਦੇ ਮਹਿਲ ਦੇ ਨਾਲ ਇੱਕ ਮੰਦਰ ਪਵਾਇਆ ਅਤੇ ਮੰਦਰ ਪਵਾ ਕੇ ਉਹਨੇ ਉੱਥੇ ਇੱਕ ਪੁਜਾਰੀ ਰੱਖ ਲਿਆ, ਪੰਡਤ। ਚਲੋ ਸੇਵਾ ਕਰਦਾ, ਪਾਠ ਪੂਜਾ ਕਰਿਆ ਕਰੇ। ਦਿਨ ਪੈ ਕੇ ਭਾਈ ਉਹਦੇ ਇੱਕ ਬੇਟੇ ਨੇ ਜਨਮ ਲਿਆ, ਰਾਜੇ ਦੇ ਮੁੰਡਾ ਹੋਇਆ ਤਾਂ ਪਾਲ ਲਿਆ, ਪਲ ਗਿਆ, ਉਡਾਰ ਹੋ ਗਿਆ। ਜਦੋਂ ਵਿਆਹੁਣ ਵਾਲਾ ਹੋ ਗਿਆ ਤਾਂ ਰਾਜੇ ਨੇ ਉਹਨੂੰ ਵਿਆਹ ਲਿਆ। ਕੋਈ ਰਾਜਯੋਗ ਕੰਨਿਆ ਦੇਖੀ ਤਾਂ ਉਹਦੇ ਨਾਲ ਉਹਨੂੰ ਵਿਆਹਤਾ। ਚਲੋ ਸੁਖੀ ਸੁਖੀ ਵਸ ਰਹੇ ਨੇ। ਤਾਂ ਇੱਕ ਦਿਨ ਕੀ ਹੋਇਆ, ਰਾਤ ਨੂੰ ਉਹ ਜਿਹੜੀ ਰਾਜਕੁਮਾਰੀ ਵਿਆਹ ਕੇ ਲਿਆਂਦੀ ਸੀ, ਉਹਨੂੰ ਨੀਂਦ ਨਹੀਂ ਸੀ ਆ ਰਹੀ। ਉਹਨੇ ਕੀ ਕੀਤਾ, ਉਹ ਕਮਰੇ ਦੇ ਵਿੱਚ ਆਪਦੇ ਮਹਿਲ ਦੇ ਵਿੱਚ ਹੀ ਟਹਿਲਣ ਲੱਗ ਗਈ। ਜਦੋਂ ਟਹਿਲਦੀ ਰਹੀ, ਟਹਿਲਦੀ ਰਹੀ ਰਾਤ ਨੂੰ, ਜਦੋਂ ਉਹ ਰਾਜਕੁਮਾਰ ਦੇ ਪਲੰਘ ਕੋਲੇ ਆਈ ਤਾਂ ਉਹਨੇ ਦੇਖਿਆ ਵੀ ਰਾਜਕੁਮਾਰ ਦੇ ਪਲੰਘ ਦੇ ਉੱਤੇ ਇੱਕ ਬਹੁਤ ਸੀਸੇ ਸਿਤਾਰੇ, ਹੀਰਿਆਂ ਜੜੀ ਤਲਵਾਰ ਪਈ ਹੈ। ਉਹ ਸੋਚਦੀ ਹੈ ਖੜ੍ਹ ਕੇ ਵੀ ਜਿਹੜੀ ਬਾਹਰੋਂ ਇੰਨੀ ਸੋਹਣੀ ਹੈ, ਇਹ ਵਿੱਚੋਂ ਕਿੰਨੀ ਕੁ ਸੋਹਣੀ ਹੋਊਗੀ ਤਲਵਾਰ। ਉਹ ਭਾਈ ਉਹਨੂੰ ਚੱਕ ਲੈਂਦੀ ਹੈ ਤਲਵਾਰ ਨੂੰ। ਚੱਕ ਕੇ ਜਦੋਂ ਉਹਨੂੰ ਖਿੱਚ ਕੇ ਮਿਆਨ ਚੋਂ ਕੱਢਦੀ ਹੈ, ਉਹਦੇ ਹੱਥ ਚੋਂ ਛੁੱਟ ਜਾਂਦੀ ਹੈ। ਉਹ ਜਿਹੜਾ ਰਾਜਕੁਮਾਰ ਸੁੱਤਾ ਪਿਆ ਹੁੰਦਾ, ਉਹਦੇ ਘਰ ਵਾਲਾ, ਉਹਦੀ ਗਰਦਨ 'ਤੇ ਲੱਗਦੀ ਹੈ। ਤਿੱਖੀ ਤਲਵਾਰ ਸੀ ਭਾਈ, ਉਹਦੀ ਮੁੰਡੇ ਦੀ ਗਰਦਨ ਕੱਟ ਜਾਂਦੀ ਹੈ। ਉਹ ਮੁੰਡਾ ਮਰ ਜਾਂਦਾ ਹੈ ਰਾਜੇ ਦਾ। ਤਾਂ ਹੁਣ ਉਹ ਸੋਚਦੀ ਹੈ ਵੀ ਆਹ ਤਾਂ ਗਲਤ ਕੰਮ ਹੋ ਗਿਆ, ਵੀ ਇੰਨੇ ਕੁ ਨਾਲ ਡਿੱਗੇ ਤੋਂ ਹੀ ਮਰ ਗਿਆ, ਵੀ ਹੁਣ ਮੈਂ ਦੱਸੂਗੀ ਕਿਵੇਂ ਵੀ ਇਹ ਮਰਿਆ ਕਿਵੇਂ ਆ, ਵੀ ਮੈਥੋਂ ਮਰ ਗਿਆ। ਅਤੇ ਵੀ ਮੇਰਾ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਵੀ ਤਲਵਾਰ ਡਿੱਗ ਕੇ ਕਿਵੇਂ ਮਰ ਗਿਆ, ਵੀ ਕਹਿਣਗੇ ਤੈਂ ਜਾਣ ਕੇ ਮਾਰਿਆ। ਹੁਣ ਭਾਈ ਉਹਨੂੰ ਹੋਰ ਨਹੀਂ ਨੀਂਦ ਆਉਂਦੀ। ਜਦੋਂ ਭਾਈ ਸਵੇਰ ਦੇ 4 ਵੱਜ ਗਏ ਤਾਂ ਉਹਨੇ ਦੇਖਿਆ ਉਹ ਪੰਡਤ ਪੁਜਾਰੀ ਸੀ ਜਿਹੜਾ, ਉਹ ਖੂਹ 'ਤੇ ਇਸ਼ਨਾਨ ਕਰਨ ਆਇਆ। ਤਾਂ ਉਹਨੇ ਬਿਉਂਤ ਬਣਾ ਲਈ, ਉੱਚੀ ਉੱਚੀ ਰੋਣ ਲੱਗ ਗਈ। ਰੋਣ ਲੱਗੀ ਹੋਈ ਤਾਂ ਮਹਿਲਾਂ 'ਚੋਂ ਸਾਰੇ ਇਕੱਠੇ ਹੋ ਗਏ, ਰਾਜਾ ਵੀ ਆ ਗਿਆ। ਕੀ ਹੋ ਗਿਆ, ਕੀ ਹੋ ਗਿਆ? ਕਹਿੰਦੀ ਵੀ ਰਾਜਕੁਮਾਰ ਨੂੰ ਕਹਿੰਦੀ ਕਿ ਮਾਰਤਾ ਕਿਸੇ ਨੇ। ਉਹ ਭਾਈ ਪਤਾ ਲੱਗ ਗਏ ਕਰਨ। ਕਹਿੰਦੀ ਮੈਂ ਤਾਂ ਹੁਣੀ ਉੱਠ ਕੇ ਆ ਕੇ ਦੇਖਿਆ, ਕਹਿੰਦੀ ਇਹ ਤਾਂ ਮਰਿਆ ਪਿਆ, ਕਹਿੰਦੀ ਆਹ ਤਲਵਾਰ ਪਈ ਹੈ, ਕਹਿੰਦੀ ਕਿਸੇ ਨੇ ਤਲਵਾਰ ਨਾਲ ਮਾਰਤਾ। ਅਤੇ ਕਹਿੰਦੀ ਪਰ ਮੈਨੂੰ ਐਂ ਲੱਗਦਾ, ਕਹਿੰਦੀ ਮੈਂ ਕਿਸੇ ਨੂੰ ਮੰਦਰ ਕੰਨੀ ਜਾਂਦੇ ਨੂੰ ਦੇਖਿਆ ਸੀ। ਬਸ ਜੀ ਉਹਦੇ ਕਹਿਣ ਦੀ ਦੇਰ ਸੀ, ਰਾਜੇ ਨੇ ਤਾਂ ਪੰਡਤ 'ਤੇ ਸ਼ੱਕ ਧਰ ਲਿਆ। ਸ਼ੱਕ ਤਾਂ ਕਰ ਲਿਆ, ਪਰ ਉਹਦਾ ਦਿਲ ਮੰਨੇ ਨਾ ਵੀ ਪੰਡਤ ਤਾਂ ਇੰਨੇ ਸਾਲਾਂ ਦਾ ਰਹਿੰਦਾ, ਵੀ ਇਹ ਪੰਡਤ ਇਹ ਕੰਮ ਨਹੀਂ ਕਰ ਸਕਦਾ। ਪਰ ਜਿਵੇਂ ਹੋਰ ਲੋਕ ਸਾਰੇ ਕਹਿਣ ਵੀ ਪੰਡਤ ਨੇ ਐਂ ਕਰਤਾ, ਪੰਡਤ ਨੇ, ਇਹ ਰਾਜੇ ਤੁਹਾਨੂੰ ਪਤਾ ਵੀ ਕੰਨਾਂ ਦੇ ਕੱਚੇ ਹੀ ਹੁੰਦੇ ਨੇ ਥੋੜ੍ਹੇ ਜਿਹੇ, ਇਹ ਆਪਦੇ ਦਿਮਾਗ ਤੋਂ ਘੱਟ ਕੰਮ ਲੈਂਦੇ ਨੇ। ਉਹ ਸੁਣਤੋ ਸੁਣਤੋ ਵਾਲਾ ਕੰਮ ਕਰਕੇ ਭਾਈ ਉਹਨੇ ਤਾਂ ਜਿਵੇਂ ਸੁਣੀ ਗਿਆ, ਲੋਕ ਗਾਲਾਂ ਦੇਈ ਗਏ, ਪੰਡਤ ਨੇ ਕਰਤਾ, ਉਹਨੇ ਤਾਂ ਭਾਈ ਪੰਡਤ ਬੁਲਾ ਲਿਆ। ਰਾਜੇ ਨੇ ਪੰਡਤ ਬੁਲਾ ਕੇ ਉਹਨੂੰ ਕਹਿੰਦਾ ਤੈਂ ਮੇਰਾ ਮੁੰਡਾ ਮਾਰਤਾ। ਉਹਨੇ ਬਹੁਤ ਵਾਹ ਦੁਹਾਈ ਲਾਈ ਵੀ ਮੈਂ ਨਹੀਂ ਮੁੰਡਾ ਮਾਰਿਆ, ਮੈਂ ਰਾਜਕੁਮਾਰ ਦੇ ਕੋਲ ਆਇਆ ਹੀ ਨਹੀਂ, ਨਾ ਮੈਂ ਮਾਰਿਆ, ਮੈਂ ਮਾਰੂੰਗਾ ਵੀ ਕਿਉਂ। ਚਲੋ ਜੀ ਰਾਜਾ ਨਾ ਮੰਨਿਆ। ਜਦੋਂ ਨਾ ਮੰਨਿਆ ਤਾਂ ਰਾਜੇ ਨੇ ਉਹਨੂੰ ਕਹਿੰਦਾ ਮੈਂ ਤੇਰੀ ਜਾਨ ਨਹੀਂ ਲੈਂਦਾ, ਕਿਉਂਕਿ ਉਹਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਸੀ ਵੀ ਇਹਨੇ ਨਹੀਂ ਮਾਰਿਆ। ਉਹ ਕਹਿੰਦਾ ਮੈਂ ਜਿਹੜੇ ਹੱਥਾਂ ਨਾਲ ਤੈਂ ਮਾਰਿਆ, ਕਹਿੰਦਾ ਮੈਂ ਤਾਂ ਤੇਰੇ ਹੱਥ ਕਟਾਊਂਗਾ। ਭਾਈ ਪੰਡਤ ਦੇ ਦੋਨੇ ਹੱਥ ਕੱਟ ਤੇ ਰਾਜੇ ਨੇ ਤਾਂ ਕਟਾਤੇ। ਕਟਾਏ ਹੋਏ ਦੋਨੇ ਹੱਥ ਤਾਂ ਪੰਡਤ ਕੁਛ ਚਿਰ ਤਾਂ ਰਿਹਾ ਦੁਖੀ ਵਿਚਾਰਾ। ਫਿਰ ਉਹਨੇ ਸੋਚਿਆ ਵੀ ਮੈਂ ਹੁਣ ਇੱਥੇ ਰਹਿੰਦਾ ਨਹੀਂ ਹਾਂ, ਵੀ ਮੈਂ ਜਾਵਾਂ ਇੱਥੋਂ। ਉਹਦੇ ਦਿਮਾਗ 'ਚ ਆਇਆ ਵੀ ਮੈਂ ਇਹ ਕੰਮ ਕਰਿਆ ਨਹੀਂ, ਮੈਨੂੰ ਸਜ਼ਾ ਕਿਉਂ ਮਿਲੀ? ਕਹਿੰਦਾ ਹੋਵਾਂ ਨਾ ਤਾਂ ਕਿਸੇ ਨੂੰ ਪੁੱਛਾਂ ਇਹ ਗੱਲ। ਭਾਈ ਉਹ ਵਗ ਗਿਆ ਪੰਡਤ, ਨਿਕਲ ਗਿਆ ਮਹਿਲ 'ਚੋਂ। ਤਾਂ ਉਹ ਹਰੇਕ ਨੂੰ ਪੁੱਛਦਾ ਵੀ ਮੈਨੂੰ ਕੋਈ ਇਹੋ ਜਿਹਾ ਜੋਤਸ਼ੀ ਦੱਸੋ ਜਿਹੜਾ ਮੈਨੂੰ ਇਹ ਦੱਸ ਦੇਵੇ ਸਹੀ ਵੀ ਮੈਂ ਮੁੰਡਾ ਤਾਂ ਮੈਂ ਮਾਰਿਆ ਨਹੀਂ ਰਾਜਕੁਮਾਰ, ਵੀ ਮੈਨੂੰ ਸਜ਼ਾ ਮੇਰੇ ਦੋਨੇ ਹੱਥ ਕੱਟ ਤੇ, ਵੀ ਇਹ ਕਿਉਂ ਮੈਨੂੰ ਸਜ਼ਾ ਮਿਲੀ। ਤਾਂ ਭਾਈ ਉਹਨੇ ਦੋ ਨੂੰ ਪੁੱਛਿਆ, ਚਾਰ ਨੂੰ ਪੁੱਛਿਆ, 10 20 ਨੂੰ ਪੁੱਛਿਆ, ਤਾਂ ਉਹਨੂੰ ਕਿਸੇ ਨੇ ਦੱਸਤਾ ਵੀ ਫਲਾਨੇ ਥਾਂ ਇੱਕ ਪੰਡਤ ਰਹਿੰਦਾ ਹੈ, ਉਹ ਜੋਤਸ਼ੀ ਬਹੁਤ ਵਧੀਆ, ਵੀ ਤੂੰ ਉਹਦੇ ਕੋਲ ਜਾ, ਤੈਨੂੰ ਸਾਰਾ ਦੱਸੂਗਾ ਉਹ ਵੀ ਕੀ ਹੋਈ ਹੈ ਇਹ ਤੇਰੇ ਨਾਲ, ਤੇਰੇ ਹੱਥ ਕਿਉਂ ਕੱਟ ਗਏ। ਤਾਂ ਗਿਆ ਭਾਈ ਉਹ ਜੋਤਸ਼ੀ ਲਵੇ। ਜਦੋਂ ਗਿਆ ਤਾਂ ਉਹ ਜੋਤਸ਼ੀ ਤਾਂ ਘਰੇ ਹੈ ਨਾ, ਉਹਦੇ ਘਰ ਵਾਲੀ ਉਹਨੂੰ ਕਹਿੰਦਾ ਵੀ ਮੈਂ ਜੋਤਸ਼ੀ ਨੂੰ ਮਿਲਣਾ ਹੈ। ਉਹ ਕਹਿੰਦੀ ਮਿਲਣਾ ਹੋਊਗਾ। ਉਹ ਗਾਲਾਂ ਕੱਢਣ ਲੱਗ ਗਈ, ਕਹਿੰਦੀ ਮੈਨੂੰ ਨਹੀਂ ਪਤਾ ਕਿੱਥੇ ਹੈ ਜੋਤਸ਼ੀ। ਉਹ ਮੰਦਾ ਚੰਗਾ ਜੋਤਸ਼ੀ ਨੂੰ ਬੋਲਣ ਲੱਗ ਗਈ। ਉਹ ਸੋਚਦਾ ਵੀ ਲੈ ਇਹ ਚੜ੍ਹੀ ਹੋਈ ਬੈਠੀ ਹੈ, ਊਈਂ ਗਾਲਾਂ ਕੱਢੀ ਜਾਂਦੀ ਹੈ। ਜਦੋਂ ਉਹਨੂੰ ਮੁੜਨ ਲੱਗਦਾ ਤਾਂ ਇੰਨੇ ਨੂੰ ਉਹ ਜੋਤਸ਼ੀ ਆ ਜਾਂਦਾ ਹੈ। ਉਹ ਜੋਤਸ਼ੀ ਨੂੰ ਦੇਖ ਕੇ ਹੋਰ ਭੜਕ ਜਾਂਦੀ ਹੈ, ਉਹ ਹੋਰ ਉੱਚੀ ਉੱਚੀ ਬੋਲਦੀ ਹੈ, ਵੱਧ ਘੱਟ ਬਹੁਤ ਮੰਦਾ ਚੰਗਾ ਬੋਲਦੀ ਹੈ ਜੋਤਸ਼ੀ ਨੂੰ। ਤਾਂ ਜੋਤਸ਼ੀ ਕੁਛ ਨਹੀਂ ਕਹਿੰਦਾ। ਜਦੋਂ ਕੁਝ ਵੀ ਨਹੀਂ ਕਹਿੰਦਾ ਤਾਂ ਜਾ ਕੇ ਬਹਿ ਜਾਂਦਾ ਆਪਦੇ ਸਿੰਘਾਸਨ 'ਤੇ, ਜਿਹੜਾ ਉਹਦਾ ਇਹਨਾਂ ਦੀਆਂ ਗੱਦੀਆਂ ਲਾਈਆਂ ਹੁੰਦੀਆਂ ਨੇ, ਉਹਦੇ 'ਤੇ ਬੈਠ ਕੇ ਪੰਡਤ ਨੂੰ ਕਹਿੰਦਾ ਵੀ ਦੱਸ ਤੂੰ ਕਿਵੇਂ ਆਇਆ। ਉਹ ਕਹਿੰਦਾ ਜੀ ਮੇਰੀ ਤਾਂ ਕਹਾਣੀ ਫੇਰ ਦੱਸਿਓ, ਕਹਿੰਦਾ ਮੈਨੂੰ ਪਹਿਲਾਂ ਇਹ ਦੱਸੋ ਵੀ ਇਹ ਤੁਹਾਡੇ ਘਰ ਵਾਲੀ ਤੁਹਾਨੂੰ ਇੰਨੀਆਂ ਗਾਲਾਂ ਕਿਉਂ ਕੱਢ ਰਹੀ ਹੈ ਔਰ ਤੁਸੀਂ ਇੱਕ ਵੀ ਗੱਲ ਨਹੀਂ ਬੋਲ ਰਹੇ, ਵੀ ਕੀ ਕਾਰਨ ਹੈ ਇਹਦਾ? ਉਹ ਕਹਿੰਦਾ ਭਾਈ ਇਹ ਮੇਰੇ ਘਰ ਵਾਲੀ ਨਹੀਂ ਹੈ, ਕਹਿੰਦਾ ਮੇਰੇ ਕਰਮ ਨੇ ਇਹ, ਕਹਿੰਦਾ ਮੈਂ ਆਪਦੇ ਕਰਮ ਭੁਗਤ ਰਿਹਾ। ਪੰਡਤ ਕਹਿੰਦਾ ਉਹ ਕਿਵੇਂ? ਉਹਨੇ ਫਿਰ ਉਹਨੂੰ ਸੁਣਾਇਆ, ਕਹਿੰਦਾ ਪਿਛਲੇ ਜਨਮ ਦੇ ਵਿੱਚ ਇਹ ਹਿਰਨੀ ਹੁੰਦੀ ਸੀ। ਜਦੋਂ ਇਹ ਹਿਰਨੀ ਸੀ ਕਹਿੰਦਾ ਮੈਂ ਕਾਂ ਹੁੰਦਾ, ਕਹਿੰਦਾ ਇਹ ਜੰਗਲ 'ਚ ਫਿਰਦੀ, ਕਹਿੰਦਾ ਮੈਂ ਕਹਿੰਦਾ ਇਹਦੀ ਢੂਹੀ 'ਤੇ ਬਹਿ ਕੇ ਇਹਨੂੰ ਜਿਉਂ ਚੁੰਝਾਂ ਮਾਰਨ ਲੱਗਦਾ, ਕਹਿੰਦਾ ਮੈਂ ਇਹਨੂੰ ਦੁਖੀ ਕਰਦਾ, ਰੋਣ ਲਾ ਦਿੰਦਾ। ਕਹਿੰਦਾ ਅੰਤ ਨੂੰ ਇਹ ਉਹ ਜੰਗਲ ਛੱਡ ਕੇ ਬਾਗੀ। ਕਹਿੰਦਾ ਇਹਦਾ ਤਾਂ ਸਰ ਗਿਆ ਮੇਰੇ ਬਿਨਾਂ, ਕਹਿੰਦਾ ਮੈਂ ਇਹਦੀ ਭਾਲ 'ਚ ਮਗਰ ਨਿਕਲ ਗਿਆ, ਕਹਿੰਦਾ ਮੈਨੂੰ ਮਜ਼ਾ ਆਇਆ ਕਰੇ ਵੀ ਇਹਨੂੰ ਦੁਖੀ ਕਰਕੇ। ਕਹਿੰਦਾ ਭਾਈ ਇੱਕ ਦਿਨ ਇਹ ਨਹਿਰ 'ਤੇ ਪਾਣੀ ਪੀਂਦੀ ਤੀ ਨਦੀ 'ਤੇ, ਕਹਿੰਦਾ ਉੱਥੇ ਮੈਂ ਦੇਖ ਲਈ। ਕਹਿੰਦਾ ਮੈਂ ਤਾਂ ਜਿਉਂ ਬੈਠਾ ਫੇਰ ਇਹਦੀ ਢੂਹੀ 'ਤੇ ਚੁੰਝਾਂ ਮਾਰਨ ਲੱਗਿਆ ਇਹਦੇ।
ਕਹਿੰਦਾ ਮੈਂ ਇੱਥੋਂ ਥਾਂ ਇਹਦੀ ਢੂਹੀ, ਕਹਿੰਦਾ ਇਹ ਚੀਕਾਂ ਮਾਰੇ, ਕਹਿੰਦਾ ਪੱਟੀ ਗਈ। ਕਹਿੰਦਾ ਮੇਰੀ ਤਾਂ ਇਹੀ ਜਿਹੀ ਚੁੰਝ ਫਸੀ, ਕਹਿੰਦਾ ਮੈਂ ਜ਼ੋਰ ਲਾ ਲਿਆ, ਮੇਰੀ ਚੁੰਝ ਨਹੀਂ ਨਿਕਲੀ। ਕਹਿੰਦਾ ਉੱਧਰੋਂ ਹਿਰਨੀ ਨੇ ਸੋਚਿਆ ਵੀ ਇੱਦੂ ਤਾਂ ਮੈਂ ਮਰੀ ਜਾਂਦੀ ਹਾਂ। ਕਹਿੰਦਾ ਇਹ ਪਾਣੀ ਦੇ ਵਿੱਚ ਵੜ ਗਈ ਦਰਿਆ 'ਚ। ਕਹਿੰਦਾ ਪਾਣੀ ਸੀ ਬਾਹਲਾ, ਛੱਲਾਂ ਆਉਂਦੀਆਂ ਸੀ, ਕਹਿੰਦਾ ਇਹ ਤਾਂ ਵਿੱਚ ਡਿੱਗ ਪਈ। ਕਹਿੰਦਾ ਚੁੰਝ ਮੇਰੀ ਵੀ ਫਸੀ ਹੋਈ ਤੀ, ਕਹਿੰਦਾ ਵਿੱਚ ਹੀ ਮੈਂ ਮਰ ਗਿਆ, ਵਿੱਚ ਇਹ, ਅਸੀਂ ਕਹਿੰਦਾ ਦੋਨੇ ਮਰ ਗਏ ਪਾਣੀ 'ਚ ਮਰੇ ਹੋਏ। ਕਹਿੰਦਾ ਹੁਣ ਆਹ ਜਨਮ 'ਚ ਇਹ ਤਾਂ ਕਹਿੰਦਾ ਪੰਡਤਾਣੀ ਆਹ ਬਣ ਗਈ ਪੰਡਤਾਣੀ, ਮੈਂ ਜੋਤਸ਼ੀ ਬਣ ਗਿਆ, ਕਹਿੰਦਾ ਪੰਡਤ। ਤੇ ਕਰਤੇ ਕਹਿੰਦਾ ਅਸੀਂ ਪਰਮਾਤਮਾ ਨੇ ਫੇਰ ਇਕੱਠੇ। ਹੁਣ ਕਹਿੰਦਾ ਜਦੋਂ ਅਸੀਂ ਇਕੱਠੇ ਹੋ ਗਏ, ਕਹਿੰਦਾ ਹੁਣ ਇਹ ਜਿਹੜੇ ਜੇ ਮੈਂ ਇਹ ਤੋਂ ਬਦਲੇ ਲੈਂਦਾ ਤੀ, ਕਹਿੰਦਾ ਹੁਣ ਇਹ ਮੇਰੇ ਤੋਂ ਬਦਲੇ ਲੈਂਦੀ ਹੈ। ਕਹਿੰਦਾ ਮੈਂ ਇਸ ਗੱਲ ਨੂੰ ਸਮਝਿਆ ਹੋਇਆ, ਇਸ ਲਈ ਕਹਿੰਦਾ ਮੈਂ ਹੁਣ ਬੋਲਦਾ ਨਹੀਂ, ਵੀ ਮੈਂ ਇਹਨੂੰ ਬਹੁਤ ਤਪਾਇਆ ਹੋਇਆ। ਕਹਿੰਦਾ ਮੈਂ ਚੁੱਪ ਕਰਿਆ ਰਹਿਣਾ ਵੀ ਜਿਹੜਾ ਕੁਛ ਕਹਿੰਦੀ ਹੈ ਕਹੀ ਜਾਵੇ। ਕਹਿੰਦਾ ਹੁਣ ਤੂੰ ਦੱਸ ਮੈਨੂੰ ਕਿਵੇਂ ਆਇਆ? ਉਹ ਕਹਿੰਦਾ ਪੁਜਾਰੀ ਉਹਨੂੰ, ਕਹਿੰਦਾ ਮੈਂ ਆਇਆ, ਆਹ ਦੇਖ, ਕਹਿੰਦਾ ਮੇਰੇ ਦੋਨੇ ਹੱਥ ਕੱਟ ਗਏ। ਕਹਿੰਦਾ ਮੈਂ ਕੁਛ ਨਹੀਂ ਕਰਿਆ, ਵੀ ਰਾਜਾ ਮੇਰਾ ਨਾਂ ਲਾਤਾ ਉਹਨਾਂ ਨੇ, ਜਦ ਕਿ ਮੈਂ ਮਾਰਿਆ ਨਹੀਂ ਮੁੰਡਾ, ਵੀ ਮੇਰਾ ਨਾਂ ਲਾਤਾ ਰਾਜੇ ਨੇ ਵੀ ਤੈਂ ਮੇਰਾ ਮੁੰਡਾ ਮਾਰਿਆ, ਵੀ ਮੈਂ ਤੇਰੇ ਦੋਨਵੇਂ ਹੱਥ ਕੱਟਦਾ ਜਿਹੜੇ ਤੈਂ ਦੋਨਾਂ ਹੱਥਾਂ ਨਾਲ ਮੁੰਡਾ ਮਾਰਿਆ। ਫੇਰ ਉਹਨੇ ਜੋਤਸ਼ੀ ਨੇ ਉਹਨੂੰ ਦੱਸਿਆ, ਕਹਿੰਦਾ ਤੂੰ ਕਰਮ ਭੁਗਤ ਰਿਹਾ ਆਪਦੇ ਪਿਛਲੇ ਜਨਮ ਦੇ। ਕਹਿੰਦਾ ਪਿਛਲੇ ਜਨਮ ਦੇ ਵਿੱਚ ਕਹਿੰਦਾ ਤੂੰ ਇੱਕ ਤਪਸਵੀ ਹੁੰਦਾ ਤੀ, ਤਪੱਸਿਆ ਕਰਦਾ ਹੁੰਦਾ ਤੀ ਕਹਿੰਦਾ ਜੰਗਲ 'ਚ। ਜਿਹੜੀ ਉਹ ਕੁੜੀ ਤੀ ਕਹਿੰਦਾ ਰਾਜਕੁਮਾਰੀ ਜਿਹਨੇ ਤੇਰਾ ਨਾਂ ਧਰਿਆ, ਉਹ ਹੁੰਦੀ ਸੀ ਕਹਿੰਦਾ ਇੱਕ ਗਊ। ਜਿਹੜਾ ਰਾਜਾ ਸੀ ਕਹਿੰਦਾ ਇਹ ਇੱਕ ਕਸਾਈ ਹੁੰਦਾ ਤੀ। ਇਹ ਕਹਿੰਦਾ ਗਊ ਦੇ ਪਿੱਛੇ ਪਿਆ ਹੋਇਆ ਸੀ ਸਰੀਆ ਲੈ ਕੇ। ਕਹਿੰਦਾ ਇਹਨੇ ਉਹਨੂੰ ਭਾਲਦਾ ਫਿਰਦਾ, ਉਹ ਭੱਜੀ ਜਾਂਦੀ ਹੈ, ਇਹ ਸਰੀਆ ਲੈ ਕੇ ਉਹਨੂੰ ਮਾਰਨ ਨੂੰ ਉਹਦੇ ਪਿੱਛੇ ਫਿਰਦਾ। ਕਹਿੰਦਾ ਜਦੋਂ ਇਹ ਉਹ ਭੱਜ ਕੇ ਕਿਧਰੇ ਲੰਘ ਗਈ, ਕਹਿੰਦਾ ਉਹ ਤੇਰੇ ਕੋਲੇ ਆ ਗਿਆ ਫਿਰਦਾ ਫਿਰਾਉਂਦਾ ਕਸਾਈ। ਕਹਿੰਦਾ ਉਹਨੇ ਤੈਨੂੰ ਆ ਕੇ ਪੁੱਛਿਆ ਵੀ ਕੋਈ ਇੱਧਰ ਗਊ ਨਹੀਂ ਜਾਂਦੀ ਦੇਖੀ? ਕਹਿੰਦਾ ਤੈਂ ਦੋਨੇ ਹੱਥ ਕਰਕੇ ਦੱਸਤਾ ਵੀ ਇੱਧਰ ਨੂੰ ਗਈ ਹੈ। ਕਹਿੰਦਾ ਤੈਂ ਦੋਹਾਂ ਹੱਥਾਂ ਨਾਲ ਦੋਨੇ ਬਾਹਾਂ ਕਰਤੀਆਂ ਉੱਧਰ। ਇਸ ਕਰਕੇ ਕਹਿੰਦਾ ਜੇ ਤੂੰ ਨਾ ਦੱਸਦਾ ਉਹ ਬਚ ਜਾਂਦੀ। ਕਹਿੰਦਾ ਭਾਈ ਉਹਨੇ ਉਹ ਗਊ ਦਿੱਤੀ ਮਾਰ। ਹੁਣ ਕਹਿੰਦਾ ਉਹ ਬਦਲਾ ਉਹ ਹੈ ਇਹ ਕਹਿੰਦਾ ਤੁਹਾਡਾ ਸਾਰਿਆਂ ਦਾ, ਤੁਹਾਡਾ ਕਹਿੰਦਾ ਇਹ ਪੁਰਾਣੇ ਜਨਮਾਂ ਦਾ ਜਿਹੜਾ ਪਾਪ ਹੋਏ ਹੋਏ ਨੇ, ਉਹ ਤੁਸੀਂ ਕਰਮ ਭੁਗਤ ਰਹੇ ਹੋ।
ਤਾਂ ਕਹਿੰਦਾ ਤੇਰੇ ਹੱਥ, ਦੋਨੇ ਹੱਥ ਕੱਟ ਗਏ, ਤੈਂ ਦੋਹਾਂ ਹੱਥਾਂ ਨਾਲ ਦੱਸਿਆ। ਉਹ ਕਹਿੰਦਾ ਗਊ ਤੋਂ ਰਾਜਕੁਮਾਰੀ ਬਣ ਗਈ। ਉਹਨੇ ਤਾਂ ਕਹਿੰਦਾ ਉਹਨੂੰ ਸਰੀਏ ਨਾਲ ਮਾਰਿਆ ਤੀ, ਉਹਨੇ ਕਹਿੰਦਾ ਉਹ ਰਾਜੇ ਨੂੰ ਤਲਵਾਰ ਨਾਲ ਮਾਰਤਾ, ਉਹ ਮੁੰਡੇ ਨੂੰ, ਰਾਜੇ ਦੇ ਨੂੰ ਤਲਵਾਰ ਨਾਲ ਮਾਰਤਾ। ਗੱਲ ਉੱਥੇ ਹੀ ਆ ਕਹਿੰਦਾ ਵੀ ਤਲਵਾਰ ਹੋਈ ਜਾਂ ਸਰੀਆ। ਕਹਿੰਦਾ ਵੀ ਇਹ ਤੁਸੀਂ ਉਹ ਪਾਪ ਭੁਗਤ ਰਹੇ ਹੋ, ਇਹ ਤਾਂ ਹੁਣ ਤੁਹਾਨੂੰ ਭੁਗਤਣੇ ਪੈਣਗੇ ਇਹ ਜਨਮ 'ਚ। ਸੋ ਇੰਨੀ ਕੁ ਮੇਰੀ ਬਾਤ ਸੀ। ਆਪਾਂ ਇਹ ਤੋਂ ਸਿੱਖਿਆ ਲਵੋ ਵੀ ਸਾਨੂੰ ਕਦੇ ਵੀ ਜ਼ਿੰਦਗੀ 'ਚ ਕੋਈ ਮਾੜਾ ਕੰਮ ਜਾਣ ਬੁੱਝ ਕੇ ਨਹੀਂ ਕਰਨਾ ਚਾਹੀਦਾ। ਅਣਜਾਣਪੁਣੇ 'ਚ ਹੋ ਜੇ ਚਲੋ, ਉਹਦੀ ਆਪਾਂ ਬਖਸ਼ਾ ਲੈਂਦੇ ਹਾਂ ਭੁੱਲ ਪਰਮਾਤਮਾ ਤੋਂ, ਬਖਸ਼ ਵੀ ਦਿੰਦਾ ਹੋਊਗਾ। ਜਿਹੜੀ ਆਪਾਂ ਜਾਣ ਬੁੱਝ ਕੇ ਕਿਸੇ ਦਾ ਮਾੜਾ ਕਰਾਂਗੇ, ਉਹ ਤਾਂ ਹਰ ਹੀਲੇ ਸਾਨੂੰ ਕਿਸੇ ਨਾ ਕਿਸੇ ਜਨਮ 'ਚ ਮਿਲੂ ਏ ਮਿਲੂ ਸਜ਼ਾ, ਸਾਨੂੰ ਭੁਗਤਣਾ ਪਊਗਾ। ਇਸ ਕਰਕੇ ਕਹਿੰਦੇ ਨੇ ਵੀ ਹੁਣ ਵੀ ਆਪਾਂ ਸੁਣਦੇ ਹਾਂ ਵੀ ਪਿਛਲੇ ਜਨਮਾਂ ਦੇ ਫਲ ਆਪਾਂ ਆਹ ਜਨਮ ਦੇ ਵਿੱਚ ਭੁਗਤ ਰਹੇ ਹਾਂ। ਇਹ ਸੱਚੀਆਂ ਗੱਲਾਂ ਨੇ ਭਰਾਵੋ। ਸੋ ਇੰਨੀ ਕੁ ਮੇਰੀ ਬਾਤ ਹੈ, ਮਨਜ਼ੂਰ ਕਰਿਓ, ਇਹਨੂੰ ਸੁਣਿਓ, ਇਹ ਤੋਂ ਸਿੱਖਿਆ ਲਿਓ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਵੀ ਸਬਸਕ੍ਰਾਈਬ ਕਰ ਲਿਓ, ਤਾਂ ਕਿ ਅੱਗੇ ਵਾਸਤੇ ਵੀ ਤੁਹਾਨੂੰ ਮੇਰਾ ਜੋ ਵੀ ਮੈਂ ਗੀਤ, ਬੋਲੀਆਂ, ਕਹਾਣੀਆਂ, ਜਿਹੜੀਆਂ ਬਾਤਾਂ ਪਾਉਂਦੀ ਹਾਂ, ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹ ਵਿਰਸੇ ਨੂੰ ਐਵੇਂ ਜਿਉਂਦਾ ਰੱਖੋ, ਇਹਨਾਂ ਨੂੰ ਸੁਣਿਆ ਕਰੋ, ਆਨੰਦ ਮਾਣਿਆ ਕਰੋ ਤੇ ਬੱਚਿਆਂ ਨੂੰ ਸੁਣਾਇਆ ਕਰੋ।